ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਪੰਜਾਬੀ ਜੁੱਤੀ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਜੀ ਪਹਿਲਾ ਡਿਜ਼ਾਈਨ, ਬਲੈਕ ਕਲਰ ਦੇ ਵਿੱਚ ਰਹੇਗਾ ਜੀ ਇਹ। ਇਸ ਡਿਜ਼ਾਈਨ ਦੇ ਵਿੱਚ ਜੀ ਤੁਹਾਨੂੰ ਛੇ ਤੋਂ ਲੈ ਕੇ ਤੋਂ ਲੈ ਕੇ ਦਸ ਤੱਕ ਸਾਰੇ ਸਾਈਜ਼ ਮਿਲ ਜਾਣਗੇ। ਇਸ ਦੇ ਨਾਲ ਹੀ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਅਗਲਾ ਪੰਜਾਬੀ ਜੁੱਤੀ ਦਾ ਡਿਜ਼ਾਈਨ। ਇਹ ਦੇਖੋ, ਬਹੁਤ ਹੀ ਪਿਆਰਾ ਜਿਹੜਾ ਹੈਗਾ ਥ੍ਰੈਡ ਕੀਤਾ ਹੋਇਆ ਇਹ ਤੇ। ਦੇਖੋ, ਡਿਜ਼ਾਈਨ ਵੀ ਬਹੁਤ ਹੀ ਪਿਆਰਾ ਹੈ। ਦੇਖੋ ਕਿੰਨਾ ਸਫਾਈ ਦਾ ਕੰਮ ਕੀਤਾ ਗਿਆ ਹੈ। ਇਹ ਪੰਜਾਬੀ ਜੁੱਤੀ ਜਿਹੜੀ ਹੈ ਵਾਈਟ ਕਲਰ ਦੇ ਵਿੱਚ ਰਹੇਗੀ। ਇਹ ਤੁਸੀਂ ਦੇਖੋ, ਇਹਦਾ ਸੋਲ ਵੀ ਬਹੁਤ ਹੀ ਵਧੀਆ ਹੈ। ਇਹ ਦੇਖੋ ਇਹਦਾ ਬੈਕ ਦਾ ਡਿਜ਼ਾਈਨ, ਇਹ ਵੀ ਬਹੁਤ ਪਿਆਰਾ ਹੈ। ਜੁੱਤੀ ਉੱਪਰ ਦੇਖੋ ਤੁਸੀਂ ਕਢਾਈ ਜਿਹੜੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਇਹ ਦੇਖੋ, ਜੁੱਤੀ ਦੀ ਬਹੁਤ ਪਿਆਰੀ ਲੁੱਕ ਹੈ ਜੀ। ਤੁਹਾਨੂੰ ਪੰਜ ਨੰਬਰ ਤੋਂ ਲੈ ਕੇ ਦਸ ਨੰਬਰ ਤੱਕ ਜਿਹੜੇ ਹੈ ਸਾਰੇ ਸਾਈਜ਼ ਮਿਲ ਜਾਣਗੇ। ਸਕਰੀਨ ਦੇ ਉੱਪਰ ਸਾਡਾ ਨੰਬਰ ਵੀ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਮੈਸੇਜ ਵੀ ਕਰ ਸਕਦੇ ਹੋ। ਅਗਲਾ ਜੀ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਅਸੀਂ। ਜੁੱਤੀ ਹੈ ਜੀ ਗੋਲਡਨ ਕਲਰ ਦੇ ਵਿੱਚ। ਇਹ ਤੁਸੀਂ ਦੇਖੋ, ਮਲਟੀ ਕਲਰ ਦਾ ਥ੍ਰੈਡ ਵਰਕ ਕੀਤਾ ਹੋਇਆ ਹੈ। ਬਹੁਤ ਹੀ ਪਿਆਰੀ ਲੁੱਕ ਹੈ ਜੀ ਪੰਜਾਬੀ ਜੁੱਤੀ ਦੀ। ਇਹ ਤੁਸੀਂ ਦੇਖੋ, ਇਸ ਤਰ੍ਹਾਂ ਇਹਦੇ ਉੱਪਰ ਜਿਹੜਾ ਹੈਗਾ ਆ ਥ੍ਰੈਡ ਵਰਕ ਕੀਤਾ ਹੋਇਆ ਹੈ। ਇਹ ਇਹਦਾ ਫਰੰਟ ਹੈ, ਬਹੁਤ ਹੀ ਪਿਆਰਾ ਜਿਹੜਾ ਹੈ ਥ੍ਰੈਡ ਵਰਕ ਕੀਤਾ ਹੋਇਆ ਹੈ। ਤੁਸੀਂ ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਪੰਜ ਨੰਬਰ ਤੋਂ ਲੈ ਕੇ ਦਸ ਨੰਬਰ ਤੱਕ ਜੀ ਜਿਹੜੇ ਹੈ ਸਾਰੇ ਸਾਈਜ਼ ਮਿਲ ਜਾਣ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।